Dhan Dhan Satguru Babe Pyare, ਤੁਹਾਡੀ ਸਦਾ ਹੀ ਜੈ।
Dhan Dhan Satguru Babe Pyare ਤੁਹਾਡੀ ਸਦਾ ਹੀ ਜੈ। Ja, was kann man dann dazu noch sagen? Es ist eine, eine große Familie und die kümmern sich alle im Prinzip umeinander.
ਨਾ ਮੈਂ ਥੋੜ੍ਹੇ ਮਹੀਨਿਆਂ ਤੋਂ ਯੂਟਿਊਬ ਦੇ ਵਿੱਚ ਦੇਖਿਆ ਸੀਗਾ, ਤਾਂ ਉਸ ਭਾਸ਼ਾ ਨੂੰ ਮੈਂ ਮੈਨੂੰ ਸਮਝ ਨਹੀਂ ਲੱਗੀ, ਤਾਂ ਮੇਰੇ ਇੱਕ ਯਾਰ ਦੋਸਤ ਸੀ, ਉਹਨੂੰ ਮੈਂ ਟ੍ਰਾਂਸਲੇਟ ਕਰਾਈ ਜਾਂਦੀ ਸੀ ਇੱਦਾਂ ਦਾ ਕਰਕੇ।
Und das ist wunderbar und sowas gibt es nirgendwo.
ਤਾਂ ਮੇਰੀ ਔਲਾਦ ਹੈ ਨਹੀਂ, ਮੈਂ ਆਪਣੇ ਔਲਾਦ ਵਾਸਤੇ ਆਇਆ। ਤਾਂ ਮੈਂ ਹੋਰ ਵੀ ਕਈ ਪਾਸੇ ਜਾ ਕੇ ਦੇਖਿਆ ਤੇ ਜਿਹੜੇ ਬਾਬੇ ਪਿਆਰੇ ਇੱਕ ਗੁਰੂ, ਸੱਚੇ ਗੁਰੂ ਆ, ਸੱਚੇ ਗੁਰੂ ਆ, Richtige Gott.
Nein, es ist ein richtiges Gott. Genau.
Eh, ciao, io sono Anna.
ਇਹ ਇਟਲੀ ਤੋਂ ਆਏ ਹੋਏ ਨੇ।
Noi siamo venuti.
ਇਹਨਾਂ ਨੇ ਵਟਸ YouTube ਤੇ Baba Piara Singh Ji ਦਾ ਸਤਸੰਗ ਜਿਹੜਾ, ਉਹ ਸਤਸੰਗ ਇਹਨਾਂ ਨੇ ਦੇਖਿਆ ਤੇ ਉਹ ਸਤਸੰਗ ਦੇਖਣ ਤੋਂ ਬਾਅਦ ਇਹ ਬਹੁਤ ਪ੍ਰਭਾਵਿਤ ਹੋਏ। ਇਹਨਾਂ ਨੇ ਇੱਥੇ ਇੰਨਾ ਕੁਝ ਦੇਖਿਆ ਜਿਹੜਾ ਪੂਰੀ ਸੰਸਾਰ ਤੇ, ਪੂਰੀ ਦੁਨੀਆ ਤੇ ਇਹਨਾਂ ਨੇ ਕਿਤੇ ਨਹੀਂ ਦੇਖਿਆ ਹੋਣਾ। Baba Piara Singh Ji ਜਿਹੜੇ ਇੱਕ ਦੁਨੀਆ ਤੇ ਕਹਿ ਸਕਦੇ ਕਿ ਉਹਨਾਂ ਵਰਗਾ ਗੁਰੂ ਕੋਈ ਦੁਨੀਆ ਤੇ ਨਾ ਕੋਈ ਸੀ, ਨਾ ਹੈ ਔਰ ਨਾ ਕੋਈ ਦੂਸਰਾ ਆਉਣਾ।
ਸ- ਗੱਡੀ ਭਰ ਲਿਓ ਪੂੜੀਆਂ ਦੀ, ਭਰ ਕੇ ਉਹ ਉੱਥੇ ਦੇ ਜੰਗਲ ਤੇ ਸ਼ੁਰੂ ਕਰੋ, ਸਾਰਾ ਜੰਗਲ ਕਵਰ ਕਰੋ ਭਰ ਕੇ ਲੈ ਕੇ। ਇਹ ਡੇਲੀ ਪਾਣੀ ਆ। ਠੀਕ ਹੈ। ਇਹਦੇ ਉੱਪਰ ਜਾਨਵਰ ਨੂੰ ਚੱਲ ਕੇ ਨਾ ਜਾਣਾ ਪਵੇ, ਆਪ ਜਾਓ ਚੱਲ ਕੇ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਵੱਧ ਤੋਂ ਵੱਧ ਸੇਵਾ ਕਰੋ। ਸੇਵਾ ਸੇਵਾ ਕਰਨ ਦਾ ਫਾਇਦਾ, ਹਰ ਧਰਮ ਦਾ ਸਤਿਕਾਰ ਕਰੋ, ਹਰ ਰਹਿਬਰ ਦਾ ਸਤਿਕਾਰ ਕਰੋ, ਹਰ ਪੀਰ ਪੈਗੰਬਰ ਦਾ ਤਹਿ ਦਿਲੋਂ ਸਤਿਕਾਰ ਕਰੋ, ਹਰ ਵੇਦ ਗ੍ਰੰਥ ਦਾ ਸਤਿਕਾਰ ਕਰੋ। ਸੇਵਾ ਕਰਨ ਦਾ ਤਾਂ ਹੀ ਫਾਇਦਾ।